ਮੀਂਹ ਨੇ ਵਿਕਾਸ ਦੇ ਦਾਅਵਿਆਂ ਦੀ ਖੋਲੀ ਪੋਲ, ਪੁਲਿਸ ਚੌਕੀ ਦੀ ਹਾਲਤ ਹੋਈ ਖਰਾਬ। ਮੀਂਹ ਕਾਰਨ ਕਮਰਿਆਂ ਦੀਆਂ ਕੰਧਾਂ ਤੇ ਛੱਤਾਂ ਢਹਿ ਗਈਆਂ। ਦੱਸਿਆ ਜਾ ਰਿਹਾ ਹੈ ਕਿ ਪੁਲਿਸ ਚੌਕੀ ਦੀ ਇਮਾਰਤ ਅੰਗਰੇਜ਼ਾਂ ਦੇ ਸਮੇਂ ਦੌਰਾਨ ਬਣੀ ਸੀ। ਚੌਕੀ ਦੀ ਇਮਾਰਤ ਦੀ ਕੰਧ ਕਿਸੇ ਵੇਲੇ ਵੀ ਡਿੱਗ ਸਕਦੀ ਹੈ। ਮੁੱਖ ਬਾਜ਼ਾਰ ਵਿੱਚ ਚੌਕੀ ਦੇ ਸਾਹਮਣੇ ਇੱਕ ਸਰਕਾਰੀ ਪ੍ਰਾਇਮਰੀ ਸਕੂਲ ਵੀ ਹੈ ਤੇ ਉਸ ਸਕੂਲ ਵਿੱਚ ਨਿੱਕੇ ਨਿੱਕੇ ਬੱਚੇ ਪੜ੍ਹਨ ਆਉਂਦੇ ਹਨ। ਜੰਡਿਆਲਾ ਗੁਰੂ ਵਿੱਚ ਵਿਕਾਸ ਦੇ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਹਨ, ਪਰ ਮੀਂਹ ਨੇ ਉਹਨਾਂ ਦਾਅਵਿਆਂ ਦੀ ਪੋਲ ਖੋਲ੍ਹ ਦਿੱਤੀ ਹੈ। ਜੰਡਿਆਲਾ ਪੁਲਿਸ ਚੌਕੀ ਜੋ ਕਿ ਕਾਫੀ ਪੁਰਾਣੀ ਹੈ। ਪੁਲਿਸ ਚੌਕੀ ਦੀ ਇਮਾਰਤ ਅੰਗਰੇਜ਼ਾਂ ਦੇ ਸਮੇਂ ਦੌਰਾਨ ਬਣੀ ਸੀ, ਜਿਸ ਦੀ ਹਾਲਤ ਇੰਨੀ ਮਾੜੀ ਹੈ ਕਿ ਕੋਈ ਵੀ ਪੁਲਿਸ ਵਾਲਾ ਉੱਥੇ ਰਹਿਣ ਨੂੰ ਤਿਆਰ ਨਹੀਂ ਹੈ। ਇਸ ਵਿੱਚ ਤਿੰਨ ਕਮਰੇ ਹਨ ਜੋ ਬਿਲਕੁਲ ਅਸੁਰੱਖਿਅਤ ਹਨ। ਇਹਨਾਂ ਦੀਆਂ ਛੱਤਾਂ ਲੱਕੜੀ ਦੇ ਸ਼ਤੀਰ ਤੇ ਲੋਹੇ ਦੇ ਗਾਰਡਰਾਂ ਨਾਲ ਬਣੀਆਂ ਹੋਈਆਂ ਹਨ। ਉਹਨਾਂ ਨੂੰ ਆਪਣੀ ਜਾਨ ਖਤਰੇ ਵਿੱਚ ਪਾ ਕੇ ਕੰਮ ਕਰਨਾ ਪੈਂਦਾ ਹੈ। ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਕਈ ਸਰਕਾਰਾਂ ਆਈਆਂ ਤੇ ਗਈਆਂ, ਪਰ ਕਿਸੇ ਨੇ ਵੀ ਇਸ ਖਸਤਾਹਾਲ ਇਮਾਰਤ ਦੀ ਸੰਭਾਲ ਨਹੀਂ ਕੀਤੀ।
ਕੀ ਨਾਮ ਜੀ?
ਮੇਰਾ ਨਾਮ ਜੀ ਪਰਮਿੰਦਰ ਸਿੰਘ ਪੰਨਾ, ਵਾਰਡ ਨੰਬਰ ਗਿਆਰਾਂ ਤੋਂ ਮੈਂ ਮੈਂਬਰ ਪੰਚਾਇਤ ਗਹਿਰੀ ਮੰਡੀ ਤੋਂ।
ਅ, ਪੰਨਾ ਜੀ, ਕੀ ਕਹਿਣਾ ਚਾਹੋਗੇ ਜੀ ਜਿਹੜਾ ਸਵੇਰੇ ਅ, ਹਾਦਸਾ ਹੋਇਆ ਵਾ?
ਹਾਂਜੀ, ਮੈਂ ਪਹਿਲਾਂ ਵੀ ਇੱਥੇ ਇੱਕ ਦੋ ਵਾਰੀ ਆਇਆ ਹਾਂ ਚੌਂਕੀ 'ਚ, ਉਦੋਂ ਵੀ ਪਿਛਲੇ ਲਾਸਟ ਈਅਰ ਵੀ ਕਾਫੀ ਖਸਤਾ ਹਾਲਤ ਸੀ, ਪਰ ਮੈਂ ਵੇਖਿਆ ਵੀ ਕਿਸੇ ਵੀ ਨੁਮਾਇੰਦੇ ਨੇ ਜਾਂ ਸਰਕਾਰ ਨੇ ਕੋਈ ਵੀ ਇੱਥੇ ਕੰਮ ਨਹੀਂ ਕਰਵਾਇਆ ਤੇ ਅੱਜ ਇੱਥੇ ਹਾਦਸਾ ਵੀ ਹੋ ਗਿਆ ਇੱਕ ਤੇ ਛੱਤ ਡਿੱਗ ਪਈ ਹੈ। ਬਾਹਰਲੀ ਬਾਹਰ ਵਾਲੀ ਸਾਈਡ ਤੇ ਵੇਖੀਏ, ਜਿਹੜੀ ਬਾਹਰ ਵਾਲੀ ਵਾਲ ਹੈ ਇੱਥੇ, ਉਹ ਵੀ
It's eighteen oh three.
ਛੋਟੇ ਬੱਚੇ ਆਉਂਦੇ ਹੋਣੇ ਆ। ਜੇ ਕੱਲ੍ਹ ਨੂੰ ਬਾਏ ਦਾ ਵੇ ਕੋਈ ਉਹ ਕੰਧ ਹੀ ਡਿੱਗ ਪਈ ਕਿਸੇ ਤੇ, ਕਿਸੇ ਬੱਚੇ ਦਾ ਨੁਕਸਾਨ ਹੋ ਜੇ, ਤੇ ਫਿਰ ਪ੍ਰਸ਼ਾਸਨ ਕੀ ਜਵਾਬ ਦੇਗਾ ਇਸ ਬਾਰੇ? ਪ੍ਰਸ਼ਾਸਨ ਨੂੰ ਇਹੋ ਮੰਗ ਕਰਦੇ ਆ ਵੀ ਇਹਨੂੰ ਜਲਦੀ ਤੋਂ ਜਲਦੀ ਚੌਂਕੀ ਦਾ ਆਲਾ ਦੁਆਲਾ ਅਤੇ ਅੰਦਰਲੀ ਜਿੰਨੀ ਬਿਲਡਿੰਗ ਆ ਇਹਨੂੰ ਕਿਸੇ ਤਰੀਕੇ ਰਿਪੇਅਰ ਕਰਵਾ ਦੇਣ, ਚਾਹੇ ਇਹਨੂੰ ਨਵ- ਨਵੀਨੀਕਰਨ ਕਰਕੇ ਇਹਨੂੰ ਕਰਵਾਇਆ ਜਾਵੇ।
ਚਾਹੀਦਾ ਵਾ ਸਰਕਾਰਾਂ ਨੂੰ ਕਿ ਇਹੋ ਜਿਹੀਆਂ ਅ, ਕੰਮਾਂ ਨੂੰ ਪਹਿਲਗਿਰੀ ਦੇਣੀ ਚਾਹੀਦੀ ਹੈ।
ਹਾਂਜੀ, ਕਰਨੀ ਚਾਹੀਦੀ ਹੈ ਜੀ। ਜੋ ਵੀ ਗੌਰਮੈਂਟ ਦੀਆਂ ਬਿਲਡਿੰਗਾਂ ਨੇ, ਚਾਹੇ ਕੋਈ ਸਕੂਲ ਲਾ ਲਓ, ਚਾਹੇ ਥਾਣੇ ਲਾ ਲਓ, ਚਾਹੇ ਚੌਂਕੀਆਂ ਲਾ ਲਓ, ਕੋਈ ਵੀ ਗੌਰਮੈਂਟ ਬਿਲਡਿੰਗ ਹੈ ਨਾ, ਉਹਦੀ ਇੰਨੀ ਖਸਤਾ ਹਾਲਤ ਨਹੀਂ ਹੋਣੀ ਚਾਹੀਦੀ ਜਿੰਨੀ ਕਿ ਜੰਡਿਆਲਾ ਚੌਂਕੀ ਦੀ ਹੈ।
ਹਾਂਜੀ, ਕੀ ਨਾਮ ਜੀ?
ਗੋਲਡੀ ਪ੍ਰਧਾਨ ਜੀ, ਭਾਰਤ ਸੰਵਿਧਾਨ ਮਿਸ਼ਨ ਅਨਾਥ ਬੱਚਿਆਂ ਦੀ ਸਹਾਇਤਾ ਚਲਾਉਣਾ ਡਾਕਟਰ ਅੰਬੇਦਕਰ ਸਾਹਿਬ ਦੀ।
ਗੋਲੀ ਜੀ, ਸਵੇਰੇ ਜਦੋਂ ਤੁਸੀਂ ਚੌਂਕੀ ਜੰਡਿਆਲਾ ਪਹੁੰਚੇ ਸੀ ਤੇ ਕੀ ਦ੍ਰਿਸ਼ ਵੇਖਿਆ ਵਾ ਜੀ?
ਸਵੇਰੇ ਅਸੀਂ ਵੀਰ ਜੀ ਕੰਮ ਆਏ ਹਾਂ ਤੇ ਬਾਰਿਸ਼ ਹੋ ਰਹੀ ਤੇ ਬਾਰਿਸ਼ ਹੋ ਰਹੀ, ਮੁਲਾਜ਼ਮ ਸਾਹਿਬ ਬੈਠੇ ਤੇ ਅੰਦਰ ਬਾਹਰੋਂ ਵੇਖੋ ਧੜਾੜ ਧੜਾੜ ਇੱਟਾਂ ਡਿੱਗ ਪਈਆਂ ਸੀ ਤੇ ਅਸੀਂ ਦੋ ਦੋ ਕੁਰਸੀਆਂ ਚੁੱਕੀਆਂ ਤੇ ਚੌਂਕੀ ਦੀ ਹਾਲਤ ਬਹੁਤ ਖਰਾਬ ਆ। ਪ੍ਰਸ਼ਾਸਨ ਗਾੜੀ ਇਹੋ ਬੇਨਤੀ ਆ ਵੀ ਇਹ ਜਲਦੀ ਤੋਂ ਜਲਦੀ ਇਹਦਾ ਹੱਲ ਕੀਤਾ ਜਾਵੇ। ਇੱਕ ਬਾਹਰਲੀ ਕੰਧ ਆ ਜਿਹੜੀ, ਉਹ ਵੀ ਡਿੱਗਣ ਵਾਲੀ ਆ। ਬਾਰਿਸ਼ਾਂ ਹੋਣ ਡੀਆਂ, ਕੋਈ ਲੰਘਦੇ ਲੰਘਾਉਂਦੇ ਕਿਸੇ ਦਾ ਵੀ ਨੁਕਸਾਨ ਹੋ ਸਕਦਾ ਜੀ।
ਜੇ ਲਗਾਤਾਰ ਇਸੇ ਤਰ੍ਹਾਂ ਬਾਰਿਸ਼ ਹੁੰਦੀ ਰਹੀ ਤਾਂ ਫਿਰ ਵੱਡਾ ਨੁਕਸਾਨ ਵੀ ਹੋਣ ਦਾ ਖਤਰਾ ਹੈਗਾ।
ਹੈਗਾ ਜੀ, ਹੈਗਾ। ਕੰਧ ਉੱਲਰੀ ਆ, ਵੇਖੋ ਜੀ, ਕਿਸੇ ਵੇਲੇ ਵੀ ਡਿੱਗ ਸਕਦੀ ਆ ਬਾਹਰਲੀ ਕੰਧ ਜੀ।
ਚਾਹੀਦਾ ਸਰਕਾਰਾਂ ਨੂੰ ਕਿ ਇਹਨਾਂ ਦੀ ਮੁਰੰਮਤ ਕਰਵਾ ਦੇਣੀ ਚਾਹੀਦੀ।
ਜ਼ਰੂਰ ਜੀ, ਲਾਗੇ ਸਕੂਲ ਵੀ ਆ ਬੱਚਿਆਂ ਦਾ, ਕੰਧ ਉੱਲਰੀ ਆ।
ਵਰਨ ਸੋਨੀ, Divya Punjab Tv, ਜੰਡਿਆਲਾ ਗੁਰੂ, ਅੰਮ੍ਰਿਤਸਰ।